ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਪਿੱਛੇ ਆਪਾਂ ਇੱਕ ਵੀਡੀਓ ਪਾਈ ਸੀ ਤੇ ਉਹਦੇ ਵਿੱਚ ਕੁਝ ਥੱਲੇ ਕਮੈਂਟ ਆਏ, ਉਹਨਾਂ ਕਮੈਂਟਾਂ ਦੇ ਜਵਾਬ ਹੀ ਆਪਾਂ ਦਵਾਂਗੇ ਇਸ ਵੀਡੀਓ ਦੇ ਵਿੱਚ। ਤੇ ਬਾਕੀ ਜਿਹੜੇ ਪੇਪਰ, ਕੋਈ ਸਵਾਲ ਹੈ ਸਾਰੇ ਪੇਪਰਾਂ ਤੇ ਕਿ ਪੇਪਰ ਕਦੋਂ ਨਿਕਲਣੇ ਸ਼ੁਰੂ ਹੋਣੇ ਆ, ਕੀ ਹਿਸਾਬ ਕਿਤਾਬ ਹੈ, ਸਾਰੇ ਟੌਪਿਕਾਂ ਬਾਰੇ ਆਪਾਂ ਗੱਲ ਕਮੈਂਟਾਂ ਦੇ ਰਾਹੀਂ ਹੀ ਕਰ ਲਾਂਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਨੂੰ ਕਰਦੇ ਹਾਂ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਵੀ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦਾ, ਤੁਸੀਂ ਆਪਣੇ ਜਿਹੜੇ ਮੈਸੇਜ ਆ ਉਹ ਬੰਦ ਕੀਤੇ ਹੋਏ ਆ। ਉਹਦਾ ਮੈਂ ਹੱਲ ਇਹ ਕੱਢਿਆ ਕਿ ਜਿਹੜੇ ਵੀਰਾਂ ਭਰਾਵਾਂ ਉੱਥੇ ਮੈਸੇਜ ਵਾਲੀ ਆਪਸ਼ਨ ਨਹੀਂ ਸ਼ੋਅ ਹੁੰਦੀ, ਮੈਂ ਉੱਥੇ ਪੋਸਟਾਂ ਵੀ ਪਾਈਆਂ ਹੋਈਆਂ ਇੰਸਟਾਗ੍ਰਾਮ ਦੇ ਉੱਤੇ, ਤੁਸੀਂ ਮੈਨੂੰ ਉੱਥੇ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਕਰਦੇ ਹਾਂ ਕਮੈਂਟਾਂ ਬਾਰੇ ਕਿ ਜਿਹੜੇ ਜਿਹੜੇ ਕਮੈਂਟ ਵੀਰਾਂ ਭਰਾਵਾਂ ਦੇ ਆਏ ਆ। ਸਭ ਤੋਂ ਪਹਿਲਾ ਕਮੈਂਟ ਆਇਆ, ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਮੇਰੇ ਪੇਪਰ 1 ਸਾਲ ਵਾਲੇ ਭਰੇ ਆ, ਰਸੀਦ ਵਿੱਚ ਮੇਰਾ ਨਾਮ ਕੌਰ ਪਰਮੀਤ ਆ ਲਿਖਿਆ ਹੋਇਆ ਵਾ, ਪਰ ਪਾਸਪੋਰਟ ਦੇ ਉੱਤੇ ਨੇਮ ਪਰਮੀਤ ਕੌਰ ਹੈ, ਕੋਈ ਪ੍ਰੋਬਲਮ ਤਾਂ ਨਹੀਂ ਹੋਊਗੀ? ਨਹੀਂ, ਇਹਦੀ ਕੋਈ ਪ੍ਰੋਬਲਮ ਨਹੀਂ ਹੋਣੀ, ਪਰ ਤੁਸੀਂ ਮਤਲਬ ਕਿ ਜਿਵੇਂ ਤੁਹਾਡੇ ਜਿਹੜੇ ਪੇਪਰ ਆ, ਤੁਸੀਂ ਮੈਨੂੰ ਨਾ ਕਨੈਕਟ ਕਰਕੇ ਵੇਖੋ, ਤੁਸੀਂ ਮੈਨੂੰ ਨਾ ਇੰਸਟਾਗ੍ਰਾਮ ਤੇ ਮੈਸੇਜ ਕਰਿਓ ਤੇ ਮੈਂ ਤਾਂ ਆਪਾਂ ਤੁਹਾਡੇ ਵੇਖ ਕੇ ਨਾ ਡਾਕੂਮੈਂਟ, ਕਿਉਂਕਿ ਹਿਸਾਬ ਕਿਤਾਬ ਕੀ ਹੁੰਦਾ ਕਿ ਇੱਥੇ Italy ਦੇ ਵਿੱਚ ਕੀ ਆ ਕਿ ਪਹਿਲਾਂ ਤੁਹਾਡਾ ਸਰਨੇਮ ਲਿਖਦੇ ਆ ਤੇ ਫਿਰ ਤੁਹਾਡਾ ਨੇਮ ਲਿਖਦੇ ਆ। ਜੇਕਰ ਤੁਹਾਡਾ ਸਰਨੇਮ ਹੈਗਾ ਵਾ ਕੌਰ, ਫਿਰ ਤੁਹਾਨੂੰ ਕੋਈ ਪ੍ਰੋਬਲਮ ਨਹੀਂ, ਕਿਉਂਕਿ ਜਿਹੜਾ ਸਰਨੇਮ ਉਹ ਪਹਿਲਾਂ ਲਿਖਦੇ ਆ ਤੇ ਜਿਹੜਾ ਆਪਣਾ ਨੇਮ ਹੁੰਦਾ ਵਾ ਉਹ ਬਾਅਦ 'ਚ ਲਿਖਦੇ ਆ, ਫਿਰ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੋਣੀ। ਪਰ ਤੁਸੀਂ ਮੈਨੂੰ ਮੈਸੇਜ ਕਰ ਲਿਓ ਇੰਸਟਾਗ੍ਰਾਮ ਤੇ, ਤੁਹਾਨੂੰ ਆਪਾਂ ਸਾਰੀ ਟੋਟਲ ਦੱਸ ਦਾਂਗੇ ਵੀ ਕੀ ਹਿਸਾਬ ਕਿਤਾਬ ਹੈ, ਕੋਈ ਪ੍ਰੋਬਲਮ ਆਉਣ ਦੇ ਚਾਂਸ ਹੈਗੇ ਕਿ ਨਹੀਂ ਹੈਗੇ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਵੀਰ ਜੀ 20 ਦਿਨ ਬਾਅਦ ਟਾਈਮ ਹੁੰਦਾ ਵਾ, ਪੇਪਰ 20 ਦਿਨ ਬਾਅਦ ਨਿਕਲਣੇ ਸਟਾਰਟ ਹੋ ਜਾਂਦੇ ਆ। ਵੀਰੇ ਹੁੰਦਾ ਤਾਂ ਟਾਈਮ 20 ਦਿਨ ਦਾ ਹੀ ਆ, ਪਰ ਇਹ ਨਹੀਂ ਕਿ 20 ਦਿਨ ਬਾਅਦ ਹੀ ਪੇਪਰ ਨਿਕਲਣੇ ਸਟਾਰਟ ਹੁੰਦੇ ਆ। ਪੇਪਰ ਜਿਹੜੇ ਨਿਕਲਣੇ ਸਟਾਰਟ ਹੁੰਦੇ ਆ, 1 ਮਹੀਨੇ ਤੋਂ ਬਾਅਦ ਪੇਪਰ ਨਿਕਲਣੇ ਸਟਾਰਟ ਹੁੰਦੇ ਆ। ਇਹ ਬੜੀ ਵਾਰੀ ਹੋਈ ਹੈ ਕਿ ਪੇਪਰ ਉਹ ਕਹਿੰਦੇ ਆ ਕਿ 20 ਦਿਨ ਬਾਅਦ ਪੇਪਰ ਨਿਕਲਣੇ ਸਟਾਰਟ ਕਰ ਦਿੰਦੇ ਆ, ਪਰ ਕੋਈ ਆ ਚਾਂਸ ਬਣਿਆ ਹੋਵੇ ਪੇਪਰ ਜਿਹੜੇ ਨਿਕਲ ਜਾਣ 20 ਦਿਨ ਤੋਂ ਬਾਅਦ, ਪਰ ਜਿਹੜੇ ਪੇਪਰ ਅਸਲ 'ਚ ਜਿਹੜੇ ਸਟਾਰਟ ਹੁੰਦੇ ਆ ਉਹ ਜਾ ਕੇ 1 ਮਹੀਨੇ ਤੋਂ ਬਾਅਦ ਹੀ ਪੇਪਰ ਨਿਕਲਣੇ ਆ ਸਟਾਰਟ ਹੁੰਦੇ ਆ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਵੀਰ ਜੀ 5 ਫਰਵਰੀ ਕੋ 9:01 ਤੇ 51 ਸਕਿੰਟ ਤੇ ਪੇਪਰ ਸਬਮਿਟ ਹੋਏ ਸੀ, ਚਾਂਸ ਹੈਗੇ ਆ ਕਿਆ? ਹਾਂਜੀ ਵੀਰੇ, ਫੁੱਲ ਬਟਾ ਫੁੱਲ ਚਾਂਸ ਵਾ। ਜਿਨ੍ਹਾਂ ਨੇ ਸਾਲ ਵਾਲੇ ਤੇ ਕਿਉਂਕਿ 5 ਫਰਵਰੀ ਨੂੰ ਸਾਲ ਵਾਲੇ ਪੇਪਰ ਭਰੇ ਗਏ ਸੀ। 5 ਫਰਵਰੀ ਜਿਨ੍ਹਾਂ ਨੇ ਸਾਲ ਵਾਲੇ, ਜਿਨ੍ਹਾਂ ਨੇ 9 ਮੰਥ ਵਾਲੇ ਪੇਪਰ ਭਰੇ ਆ ਇਸ ਵਾਰ, ਉਹਨਾਂ ਦੇ ਫੁੱਲ ਬਟਾ ਫੁੱਲ ਹੀ ਚਾਂਸ ਹੈਗੇ ਆ ਪੇਪਰ ਨਿਕਲਣ ਦੇ। ਉਸ ਤੋਂ ਬਾਅਦ ਅਗਲਾ ਸਵਾਲ ਹੈ ਵਾ, ਬੈਰਗਮੋ ਡੋਮੈਸਟਿਕ ਵੀਜ਼ਾ 9:05 ਤੇ 35 ਸਕਿੰਟ ਫਰਵਰੀ 7 ਨੂੰ ਭਰੇ ਗਏ ਆ। ਡੋਮੈਸਟਿਕ ਵੀਜ਼ੇ ਬਾਰੇ ਵੀਰੇ ਨੇ ਕਿਹਾ ਵਾ ਕਿ 9:05 ਤੇ 35 ਸਕਿੰਟ ਤੇ ਭਰੇ ਗਏ ਆ ਫਰਵਰੀ ਦੇ ਵਿੱਚ। ਵੀਰੇ, ਮੈਂ ਪਹਿਲਾਂ ਵੀ ਗੱਲਬਾਤ ਕੀਤੀ ਹੈ ਕਿ ਇਸ ਵਾਰ ਕੀ ਹੀ ਕੋਟਾ ਘੱਟ ਸੀ, ਪੇਪਰ ਜ਼ਿਆਦਾ ਭਰੇ ਗਏ ਆ ਡੋਮੈਸਟਿਕ। ਤੇ ਮੈਂ ਕਿਹਾ ਸੀ ਕਿ ਜਿਨ੍ਹਾਂ ਦੀ Timing 9 ਮਿੰਟ, 9 ਵੱਜ ਕੇ 0 ਮਿੰਟ, 2 ਮਿੰਟ, ਹਾਂ 2 2.5 ਮਿੰਟ ਤੱਕ ਜਿਨ੍ਹਾਂ ਦੀ Timing ਹੈਗੀ, ਉਹਨਾਂ ਦੇ ਪੇਪਰ ਨਿਕਲਦੇ ਪਹਿਲਾਂ ਚਾਂਸ ਵਾ। ਜਿਨ੍ਹਾਂ ਦੇ ਉਸ ਤੋਂ ਬਾਅਦ ਹੀ Timing ਆ, ਉਹਨਾਂ ਦੇ ਪੇਪਰ ਨਿਕਲਣ ਦੇ ਚਾਂਸ ਹੈਗੇ ਆ, ਪਰ ਦੂਜਿਆਂ ਦੇ ਪ੍ਰਤੀ ਘੱਟ ਵਾ ਚਾਂਸ। ਪਰ ਤੁਸੀਂ ਹੱਲੇ ਵੇਟ ਕਰੋ, ਹੱਲੇ ਪੇਪਰ ਨਿਕਲਦੇ ਤੁਹਾਡੇ ਵੀ ਚਾਂਸ ਹੈਗੇ ਆ। ਉਸ ਤੋਂ ਬਾਅਦ ਅਗਲਾ ਸਵਾਲ ਹੈ ਵਾ, ਹੁਣ ਪੇਪਰ ਕਦੋਂ ਭਰੇ ਜਾਣੇ ਆ ਨੈਕਸਟ? ਵੀਰੇ, ਪੇਪਰ ਓਪਨ ਹੋਏ ਆ 18 ਫਰਵਰੀ ਤੋਂ, ਫਿਰ ਤੋਂ ਪੇਪਰ ਓਪਨ ਹੋਏ ਪਏ ਆ। ਇਹ ਰਹਿਣੇ ਆ ਓਪਨ 31 ਦਸੰਬਰ ਤੱਕ, 2025 ਦੀ 31 ਦਸੰਬਰ ਤੱਕ ਜਿਹੜੇ ਪੇਪਰ ਆ ਉਹ ਹੁਣ ਜਿਹੜੇ ਆ ਓਪਨ ਰਹਿਣੇ ਆ। ਜਿਹੜੇ ਵੀਰ ਨੇ ਭਰਾਉਣੇ ਆ, ਉਹ ਭਰਾ ਸਕਦਾ ਪੇਪਰ ਉਸ ਤੋਂ ਬਾਅਦ। ਉਸ ਤੋਂ ਬਾਅਦ ਅਗਲਾ ਸਵਾਲ ਹੈ ਵਾ, ਨਮਸਤੇ ਬਾਈ ਜੀ, ਮੇਰੇ ਪੇਪਰ 9 ਮੰਥ ਵਾਲੇ ਕਲਿੱਕ ਹੋਏ ਆ ਜੀ, Timing 11:02 ਤੇ 4 ਸਕਿੰਟ ਹੈ, ਕੀ ਮੇਰੇ ਪੇਪਰ ਨਿਕਲਣ ਦੇ ਚਾਂਸ ਹੈਗੇ? ਕਮੈਂਟ ਦਾ ਜਵਾਬ ਜ਼ਰੂਰ ਦਿਓ ਜੀ। ਹਾਂਜੀ ਵੀਰੇ, ਪੇਪਰ ਜਿਹੜੇ ਆ ਤੁਹਾਨੂੰ ਪਤਾ ਵਾ ਕਿ ਜਿਨ੍ਹਾਂ ਨੇ 9 ਮੰਥ ਵਾਲੇ ਪੇਪਰ ਭਰੇ ਸੀ, ਉਹ ਜਿਹੜੀ ਫਲੂਸੀ ਦੀ ਕਲਿੱਕ ਡੇਟ ਸੀ, ਜਦੋਂ ਕਲਿੱਕ ਡੇਟ ਹੈਗੀ ਸੀ 12, 5, 7 ਤੇ 12, ਹਾਂ 12 ਤਰੀਕ ਨੂੰ ਪੇਪਰ ਹੈਗੀ ਕਲਿੱਕ ਡੇਟ ਤੇ Timing ਹੈਗੀ ਸਵੇਰੇ 9 ਵਜੇ ਦੇ ਇਟਲੀ ਦਾ। ਪਰ ਕੀ ਹੋਇਆ ਕਿ ਪੇਪਰ ਓਪਨ ਜਿਹੜੀ ਸਾਈਟ ਆ ਉਹ ਓਪਨ ਨਹੀਂ ਹੋਈ, ਕੋਈ ਨਾ ਕੋਈ ਉਹਦੇ ਵਿੱਚ ਕੋਈ ਪ੍ਰੋਬਲਮ ਆਉਣ ਕਰਕੇ ਜਿਹੜੇ ਪੇਪਰ ਆ ਉਹ ਜਾ ਕੇ 11 ਵਜੇ ਓਪਨ ਹੋਏ ਸੀ। ਤੇ 11 ਵਜੇ ਦੀ ਹੀ Timing ਨਾਰਮਲੀ ਗੱਲ ਜਿਨ੍ਹਾਂ ਦੀ 11 ਵੱਜ ਕੇ 1 ਮਿੰਟ, 2 ਮਿੰਟ, 3 ਮਿੰਟ, 4 ਮਿੰਟ ਇਦਾਂ Timing ਆ। ਪਰ ਪੇਪਰ ਨਿਕਲਣ ਦੇ ਚਾਂਸ ਤੁਹਾਡੇ ਫੁੱਲ ਬਟਾ ਫੁੱਲ ਹੀ ਆ, ਕਿਉਂਕਿ ਇਹ ਤੁਹਾਡੀ ਗਲਤੀ ਕਰਕੇ ਨਹੀਂ ਹੋਇਆ ਕਿ ਜੇਕਰ ਤੁਹਾਨੂੰ 11 ਵਜੇ ਪੇਪਰ ਫਿਲ ਹੋਇਆ, ਇਹ ਉਹਨਾਂ ਦੀ ਗਲਤੀ ਕਰਕੇ ਕੋਈ ਨਾ ਕੋਈ ਇਸ਼ੂ ਆਉਣ ਕਰਕੇ ਸਾਈਟ ਦੇ ਵਿੱਚ ਤਾਂ ਜਿਹੜੀ ਸਾਈਟ ਆ ਓਪਨ ਹੋਈ ਸੀ 2 ਘੰਟੇ ਲੇਟ। ਮਤਲਬ ਕਿ ਉਂਝ 9 ਵਜੇ ਹੋਣੀ ਸੀ ਤੇ ਇਹ 11 ਵਜੇ ਓਪਨ ਹੋਈ ਸੀ ਸਾਈਟ, ਜਿਸ ਕਰਕੇ Timing ਦਾ ਕੋਈ ਚੱਕਰ ਨਹੀਂ ਇਹਦੇ ਵਿੱਚ, ਕਿਉਂਕਿ ਇਹਦੇ 'ਚ ਕੋਟਾ ਜ਼ਿਆਦਾ ਤੇ ਪੇਪਰ ਘੱਟ ਭਰੇ ਗਏ, ਪੇਪਰ ਨਿਕਲਣ ਦੇ ਚਾਂਸ ਫੁੱਲ ਬਟਾ ਫੁੱਲ ਹੀ ਆ। ਉਸ ਤੋਂ ਬਾਅਦ ਅਗਲਾ ਸਵਾਲ ਹੈ, ਬਾਈ ਜੀ ਮੇਰੇ ਪੇਪਰ ਲੈ ਨੂੰ 1 ਸਾਲ ਹੋ ਗਿਆ ਵਾ, ਹੋ ਚੱਲਾ ਵਾ, ਬਟ ਅਜੇ ਤੱਕ ਕੁਝ ਨਹੀਂ ਪਤਾ ਚੱਲ ਰਿਹਾ। ਵੀਰੇ, ਜਿਹੜੇ ਪੇਪਰ ਤੁਸੀਂ ਦੱਸੋ ਲਵਾਏ ਕਦੋਂ ਸੀ? ਜੇਕਰ ਤੁਸੀਂ ਪੇਪਰ ਲਵਾਏ ਆ 2024 ਦੇ ਵਿੱਚ ਪਿਛਲੇ ਸਾਲ, ਹੁਣ ਤਾਂ ਬਹੁਤ ਘੱਟ ਵਾ। ਜਿਨ੍ਹਾਂ ਨੇ 23 'ਚ ਲਵਾਏ ਉਹਨਾਂ ਦੇ ਵੀ ਬਹੁਤ ਘੱਟ ਚਾਂਸ ਹੁਣ ਪੇਪਰ ਨਿਕਲਦੇ, ਹੁਣ ਤਾਂ ਤਕਰੀਬਨ ਹੈਗੇ ਨਹੀਂ, ਨਾ ਦੇ ਬਰਾਬਰ ਚਾਂਸ ਹੈ, ਕਿਉਂਕਿ ਨਾਰਮਲੀ ਗੱਲ ਜਿਹੜੇ ਪੇਪਰ ਆ ਓਨਾ ਚਿਰ ਤੱਕ ਨਿਕਲਦੇ ਰਹਿੰਦੇ ਜਦੋਂ ਤੱਕ ਨਵੀਂ flussi open ਨਹੀਂ ਹੁੰਦੀ। ਜਿਨ੍ਹਾਂ ਨੇ 2023 'ਚ ਫਿਲ ਕਰਾਏ ਸੀ ਉਹਨਾਂ ਦੇ ਪੇਪਰ ਨਿਕਲਦੇ ਚਾਂਸ ਹੋਣਾ ਤੱਕ ਹੀ, ਜਿਨ੍ਹਾਂ ਦੇ ਤੱਕ 2024 ਵਾਲੀ flussi ਜਿਹੜੀ ਆ ਉਹ ਓਪਨ ਨਹੀਂ ਹੋਣੀ ਸੀ। ਹੁਣ ਓਪਨ ਹੋ ਗਈ, 2023 ਵਾਲੇ ਦੇ ਚਾਂਸ ਹਟ ਗਏ। ਹੁਣ ਜਿਹੜੇ 2024 ਵਾਲੇ ਪੇਪਰ ਆ ਇਹਨਾਂ ਦੇ ਚਾਂਸ ਉਦੋਂ ਤੱਕ ਹੈਗੇ ਸੀ ਜਦੋਂ ਤੱਕ flussi open ਨਹੀਂ ਹੁੰਦੀ ਸੀ 2025 ਦੀ, ਤੇ ਉਹ 25 ਦੇ ਵਿੱਚ ਹੁਣ flussi open ਹੋ ਗਈ ਆ ਤੇ ਜਿਹੜੇ ਪਿਛਲੇ ਪੇਪਰ ਆ ਉਹਨਾਂ ਦੇ ਬਹੁਤ ਘੱਟ ਚਾਂਸ ਵਾ। ਤੁਸੀਂ ਟਰਾਈ ਕਰੋ ਹੁਣ ਦੁਬਾਰਾ ਤੋਂ ਪੇਪਰ ਫਿਲ ਕਰਾਉਣ ਵਾਸਤੇ।
ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਸਤਿ ਸ਼੍ਰੀ ਅਕਾਲ ਵੀਰ ਜੀ, ਮੈਨੂੰ ਰਸੀਦ ਨਹੀਂ ਮਿਲੀ ਤੇ ਫਿਰ ਕਿਹੜਾ ਸ਼ਹਿਰ ਉਹਦਾ ਵੀਰ ਜੀ? ਸ਼ਹਿਰ ਉਹਦਾ ਵੀਰੇ ਜਿਹੜਾ FR ਵੀਰੇ ਫਰੈਂਸੇ ਸ਼ਹਿਰ ਵਾ, ਫਰੈਂਸੇ। FR ਜਿਹੜਾ ਵਾ ਉਹ ਫਰੈਂਸੇ ਸ਼ਹਿਰ ਵਾ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਮੇਰੇ ਡੋਮੈਸਟਿਕ ਪੇਪਰ ਬਰੇਸ਼ੀਆ ਤੋਂ 9:06 ਤੇ 47 ਸਕਿੰਟ ਤੇ ਕਲਿੱਕ ਹੋਏ ਸੀ, ਕੀ ਚਾਂਸ ਹੈਗੇ ਆ? ਵੀਰੇ ਹਾਲੇ ਚਾਂਸ ਹੈਗੇ ਆ ਪੇਪਰ ਨਿਕਲਣ ਦੇ, ਕਿਉਂਕਿ ਜਿਹੜੇ ਪੇਪਰ ਵਾ ਹਾਲੇ ਆਪਾਂ ਕੁਛ ਨਹੀਂ ਕਹਿ ਸਕਦੇ ਕਿ ਹੋ ਸਕਦਾ ਕਿ ਜਿਹੜੇ ਪਹਿਲੇ 2-3 ਮਿੰਟ ਆ ਜਿਨ੍ਹਾਂ ਨੇ ਡੋਮੈਸਟਿਕ ਪੇਪਰ ਫਿਲ ਕੀਤੇ ਆ, ਪਹਿਲੇ 2 ਮਿੰਟ 3 ਮਿੰਟਾਂ ਦੇ ਵਿੱਚ ਘੱਟ ਪੇਪਰ ਭਰੇ ਗਏ ਹੋਣ, ਜਿਸ ਕਰਕੇ ਹਾਲੇ ਚਾਂਸ ਹੈਗੇ, ਤੁਸੀਂ ਹਾਲੇ ਵੇਟ ਕਰੋ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਭਾਜੀ 20 ਜਨਵਰੀ ਨੂੰ ਮਿਲਿਆ ਸਬਮਿਟ ਹੋਏ ਸੀ, ਮਿਲਾ ਸਬਮਿਟ ਹੋਏ ਸੀ ਹੈਗਾ ਤੱਕ ਵੀਜ਼ਾ ਨਹੀਂ, ਹਜੇ ਤੱਕ ਵੀਜ਼ਾ ਨਹੀਂ ਆਇਆ। ਅੱਛਾ, ਪੇਪਰ ਸਬਮਿਟ ਹੋਏ ਸੀ ਤੇ ਹਾਲੇ ਤੱਕ ਵੀਜ਼ਾ ਨਹੀਂ ਆਇਆ। 20 ਜਨਵਰੀ ਤੇ ਅੱਜ ਕਿੰਨੀ ਤਰੀਕ ਆ? 22 ਫਰਵਰੀ। ਵੀਰੇ ਵੀ ਮਹੀਨਾ ਕੀ ਆ, ਥੋੜ੍ਹੀ ਜਿਹੀ ਤੁਸੀਂ ਹੋਰ ਵੇਟ ਕਰੋ। ਪੇਪਰ ਜਿਹੜੇ ਆ, ਜਿਹੜੇ ਦੂਜਾ ਵਾ ਵੀਜ਼ਾ ਵਾ, ਉਹ ਥੋੜ੍ਹਾ Timing ਵੀ ਲਾ ਦਿੰਦੇ ਆ, ਮਤਲਬ ਕਿ 45 ਕੁ ਦਿਨ 2 ਮਹੀਨੇ ਵੀ ਲਾ ਦਿੰਦੇ ਆ ਪੇਪਰ ਜਿਹੜੇ ਆਪਾਂ ਕਹਿ ਲਈਏ ਕਿ ਵੀਜ਼ਾ ਲਾਉਣ ਦੇ ਵਿੱਚ। ਤੁਸੀਂ ਟੈਨਸ਼ਨ ਨਾ ਲਓ, ਥੋੜ੍ਹੀ ਜਿਹੀ ਤੁਸੀਂ ਵੇਟ ਕਰੋ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਵੀਰੇ ਮੈਂ ਨਵੰਬਰ ਦੇ ਵਿੱਚ ਫਾਈਲ ਰੈਡੀ ਕਰਾਈ ਸੀ, ਕਦੋਂ ਪੇਪਰ ਨਿਕਲਣਗੇ, ਇਹਦੇ ਬਾਰੇ ਦੱਸਿਓ। ਵੀਰੇ ਜਿਹੜੇ ਪੇਪਰ ਜਿਨ੍ਹਾਂ ਦੀ ਫਾਈਲਾਂ ਰੈਡੀ ਹੋਈਆਂ ਸੀ ਨਵੰਬਰ ਦੇ ਵਿੱਚ, ਪੇਪਰ ਜਿਹੜੇ ਨਿਕਲਣੇ ਆ ਉਹ ਸਟਾਰਟ ਹੋਣੇ ਆ ਹੁਣ। ਪੇਪਰ ਨਿਕਲਣੇ, ਮਤਲਬ ਕਿ ਪੇਪਰ ਭਰੇ ਗਿਆ 5, 7, 12 ਫਰਵਰੀ ਨੂੰ ਤੇ ਮਾਰਚ ਵਿੱਚ ਪੇਪਰ ਜਿਹੜੇ ਆ ਉਹ ਨਿਕਲਣੇ ਆ, ਸਟਾਰਟ ਹੋਣੇ ਆ, ਜਿਹੜੇ ਵੀਰਾਂ ਭਰਾਵਾਂ ਨੇ ਨਵੰਬਰ ਦੇ ਵਿੱਚ ਫਾਈਲ ਰੈਡੀ ਕਰਾਈ ਸੀ। ਲਓ ਵੀ ਮਿੱਤਰੋ, ਇਹਦੇ ਨਾਲ ਹੀ ਕਮੈਂਟ ਹੁੰਦੇ ਆ ਖਤਮ। ਜਿਹੜੇ ਪੇਪਰ ਆ ਉਹ ਜਿਹੜੇ ਭਰੇ ਵੀ ਜਾ ਸਕਦੇ ਆ, ਜਿਹੜੇ ਵੀਰ ਭਰਾ ਨੇ ਪੇਪਰ ਭਰਾਉਣੇ ਆ ਉਹ ਭਰਾ ਸਕਦਾ ਵਾ ਹੁਣ ਵੀ ਜਿਹੜੇ ਪੇਪਰ ਆ, ਪਰ ਬੈਸਟ ਰਹੂਗਾ ਕਿ ਜੇਕਰ ਤੁਸੀਂ ਪੇਪਰ ਭਰਾਓ ਸਾਲ ਵਾਲੇ, ਜ਼ਿਆਦਾ ਵਧੀਆ ਰਹੋਗੇ, ਤੁਹਾਨੂੰ ਇੱਥੇ ਆਣ ਕੇ ਔਖ ਨਹੀਂ ਹੋਊਗੀ। ਲਓ ਵੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣਾ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਜੇ ਕਿਸੇ ਵੀਰ ਭਰਾ ਨੇ WhatsApp group ਵਿੱਚ ਐਡ ਹੋਣਾ, ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਲਓ INSTAGRAM ਦੇ ਉੱਤੇ, ਤੇ ਮੈਂ ਤੁਹਾਨੂੰ ਲਿੰਕ ਸੈਂਡ ਕਰ ਦੂੰਗਾ WhatsApp group ਦਾ ਵੀ, ਤੇ ਆਪਾਂ ਤੁਹਾਨੂੰ WhatsApp group ਵਿੱਚ ਵੀ ਐਡ ਕਰ ਲਾਂਗੇ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।